ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। SAKHI SHAHEED BHAI TARU SINGH JI। Bhai Taru Singh ji ਦੀ ਸਾਖੀ ਮਨ ਚਿੱਤ ਲਾ ਕੇ ਸੁਣਨ ਵਾਲੀ ਹੈ। ਭਾਈ ਤਾਰੂ ਸਿੰਘ ਜੀ ਮਾਝੇ ਵਿੱਚ ਪਿੰਡ ਪੂਲਾ, ਜ਼ਿਲ੍ਹਾ ਲਾਹੌਰ ਵਿੱਚ ਰਹਿੰਦੇ ਸੀ। ਦੇਸ਼ ਦੀ ਵੰਡ ਪਿੱਛੋਂ ਇਹ ਪਿੰਡ ਅੰਮ੍ਰਿਤਸਰ ਵਿੱਚ ਆ ਗਿਆ। ਉਹ ਬੜੇ ਸਾਧੂ ਸੁਭਾਅ ਦੇ ਸਿੱਖ ਸੀ। ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੀ ਮਾਤਾ ਤੇ ਇੱਕ ਭੈਣ ਸੀ। ਉਹ ਬੜੇ ਹੱਠ ਵਾਲੇ, ਤਪਸਵੀ ਤੇ ਸੱਚ ਬੋਲਣ ਵਾਲੇ ਸੀ। ਭਾਈ ਤਾਰੂ ਸਿੰਘ ਜੀ ਉਸ ਬਹਾਦਰ ਸੂਰਮੇ ਦਾ ਨਾਮ ਸੀ ਜਿਨ੍ਹਾਂ ਨੇ ਆਪਣੀ ਖੋਪਰੀ ਸਿਰ ਤੋਂ ਲਹਾ ਲਈ, ਪਰ ਸਿਰ ਨਾ ਝੁਕਾਇਆ, ਆਪਣੇ ਕੇਸ ਕਤਲ ਨਾ ਕਰਵਾਏ ਅਤੇ ਜ਼ਕਰੀਆ ਖਾਨ ਬਹਾਦਰ ਨੂੰ ਆਪਣੀ ਜੁੱਤੀ ਅੱਗੇ ਲਾ ਕੇ ਦਰਗਾਹ ਨੂੰ ਲੈ ਕੇ ਗਏ ਸੀ। ਉਹ ਆਪਣੀ ਜ਼ਮੀਨ ਵਿੱਚ ਹੱਥੀਂ ਵਾਹੀ ਕਰਦੇ ਤੇ ਨੇਕ ਕਮਾਈ ਵਿੱਚੋਂ ਆਏ ਗਏ ਦੀ ਲੰਗਰ ਦੀ ਸੇਵਾ ਕਰਦੇ ਸੀ। ਪਤਾ ਲੱਗਣ ਤੇ ਉਹ ਜੰਗਲ ਵਿੱਚ ਜਾ ਕੇ ਫੌਜੀ ਸਿੰਘਾਂ ਨੂੰ ਵੀ ਪ੍ਰਸ਼ਾਦੇ ਛਕਾਉਂਦੇ ਸੀ। ਉੱਧਰ ਨਵਾਬ ਜ਼ਕਰੀਆ ਖਾਨ ਬਹੁਤ ਪਰੇਸ਼ਾਨ ਹੋ ਰਿਹਾ ਸੀ ਕਿ ਉਸਨੇ ਤਾਂ ਸਿੱਖਾਂ ਦੀ ਆਮਦਨ ਦੇ ਸਾਰੇ ਯਤਨ ਬੰਦ ਕਰ ਦਿੱਤੇ ਹਨ। ਹੁਣ ਨਾ ਤਾਂ ਸਿੰਘ ਹਲ ਵਾਹੁਣ ਦਾ ਕੰਮ ਕਰਦੇ, ਨਾ ਕੋਈ ਨੌਕਰੀ ਕਰਦੇ ਅਤੇ ਨਾ ਹੀ ਕੋਈ ਵਪਾਰ ਆਦਿ ਕਰਕੇ ਕੋਈ ਕਮਾਈ ਕਰਦਾ। ਉਹ ਸੋਚਦਾ ਹੈ ਕਿ ਮੈਂ ਤਾਂ ਇਹਨਾਂ ਦੇ ਰਿਜ਼ਕ ਦੇ ਹੀਲੇ ਦਾ ਕੋਈ ਕਾਰਨ ਨਹੀਂ ਰਹਿਣ ਦਿੱਤਾ, ਇਹ ਫਿਰ ਵੀ ਜਿਉਂਦੇ ਹਨ, ਇਹ ਰੋਟੀ ਕਿੱਥੋਂ ਖਾਂਦੇ ਹਨ? ਨਵਾਬ ਜ਼ਕਰੀਆ ਖਾਨ ਆਪਣੇ ਸਿਪਾਹੀਆਂ ਨੂੰ ਸੱਦ ਕੇ ਪੁੱਛਦਾ ਹੈ ਕਿ ਸਿੰਘ ਅੰਨ ਪਾਣੀ ਕਿੱਥੋਂ ਛਕਦੇ ਹਨ? ਤੁਸੀਂ ਤਾਂ ਸ਼ਰਤਾਂ ਲਾ ਕੇ ਗਏ ਸੀ ਕਿ ਅਸੀਂ ਸਿੰਘ ਨਾਮ ਦਾ ਕੋਈ ਵੀ ਵਿਅਕਤੀ ਜਿਉਂਦਾ ਨਹੀਂ ਛੱਡਾਂਗੇ। ਇਸ ਦੇ ਲਈ ਮੈਂ ਤੁਹਾਨੂੰ ਜਾਗੀਰਾਂ ਤੇ ਵੱਡੇ ਵੱਡੇ ਇਨਾਮ ਦਿੱਤੇ ਹੋਏ ਆ, ਫਿਰ ਵੀ ਇਹ ਸਿੰਘ ਜਿਉਂਦੇ ਹਨ। ਤਾਂ ਸਿਪਾਹੀ ਅੱਗੋਂ ਦੱਸਦੇ ਹਨ, ਫੌਜ ਤਾਂ ਉਹਨਾਂ ਨੂੰ ਲੱਭ-ਲੱਭ ਕੇ ਮਾਰ ਰਹੀ ਹੈ। ਖਾਨ ਸਾਹਿਬ, ਤੁਸੀਂ ਜਾ ਕੇ ਦੇਖੋ ਤਾਂ ਸਹੀ, ਮਾਝੇ ਵਿੱਚ ਲਾਸ਼ਾਂ ਹੀ ਲਾਸ਼ਾਂ ਪਈਆਂ ਹਨ। ਜਿਹੜੇ ਪਿੰਡ ਵਿੱਚ ਕੋਈ ਸਿੰਘ ਪੈਦਾ ਵੀ ਹੁੰਦਾ ਹੈ, ਉਹ ਪਿੰਡ ਹੀ ਉਜਾੜ ਦਿੱਤਾ ਹੈ। ਸਿੰਘਾਂ ਦੇ ਸਾਰੇ ਸਾਕ ਸੰਬੰਧੀ ਵੀ ਮਾਰ ਦਿੱਤੇ ਹਨ, ਤਾਂ ਜੋ ਉਹਨਾਂ ਨੂੰ ਲੁਕਣ ਲਈ ਜਗ੍ਹਾ ਨਾ ਮਿਲ ਸਕੇ। ਰੋਟੀ ਪਾਣੀ ਬਿਨਾਂ ਕੋਈ ਵੀ ਪ੍ਰਾਣੀ ਬਹੁਤਾ ਚਿਰ ਜਿਉਂਦਾ ਨਹੀਂ ਰਹਿ ਸਕਦਾ। ਤਦ ਇੱਕ ਚੁਗਲਖੋਰ ਨੇ ਦੱਸਿਆ, ਖਾਨ ਸਾਹਿਬ, ਤੇਰੇ ਦੇਸ਼ ਵਿੱਚ ਹੀ ਸਿੱਖ ਰਹਿੰਦੇ ਹਨ, ਜੋ ਜੰਗਲ ਵਿੱਚ ਰਹਿੰਦੇ ਸਿੰਘਾਂ ਨੂੰ ਪ੍ਰਸ਼ਾਦ ਛਕਾਉਂਦੇ ਹਨ। ਪਹਿਲਾਂ ਉਹ ਗੁਰਸਿੱਖ ਨੂੰ ਪ੍ਰਸ਼ਾਦਾ ਛਕਾਉਂਦੇ ਹਨ, ਫਿਰ ਆਪ ਛਕਦੇ ਹਨ।
ਉਹ ਭੇਸ ਬਦਲ ਕੇ ਰਹਿੰਦੇ ਹਨ। ਉਹ ਜਿਹੋ ਜਿਹੀ ਵੀ ਕਿਰਤ ਕਰਦੇ ਹਨ, ਉਸ ਨਾਲ ਪਹਿਲਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਂਦੇ ਹਨ ਤੇ ਫਿਰ ਆਪ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਦੇ ਹਨ। ਖਾਨ ਕੋਲੇ ਚੁਗਲੀ ਕਰਨ ਵਾਲਾ ਹਰ ਭਗਤ ਨਿਰੰਜਣੀਆ ਸੀ। ਇਹ ਜੰਡਿਆਲੇ ਦਾ ਰਹਿਣ ਵਾਲਾ ਸੀ। ਇਹ ਹਿੰਦਾਲ ਦੀ ਔਲਾਦ ਸੀ। ਇਹ ਮਗਰੋਂ ਅਬਦਾਲੀ ਦੇ ਵੀ ਸਾਥੀ ਬਣੇ ਰਹੇ ਸੀ। ਨਵਾਬ ਇਹ ਸਾਰੀ ਹਕੀਕਤ ਸੁਣ ਕੇ ਹੈਰਾਨ ਹੋ ਗਿਆ ਕਿ ਇਹ ਬੜਾ ਕਰੜਾ ਪੰਥ ਹੈ ਜੋ ਇੰਨੇ ਦੁੱਖਾਂ ਦੇ ਬਾਅਦ ਵੀ ਹਾਰ ਨਹੀਂ ਮੰਨਦਾ। ਤਦ ਨਵਾਬ ਨੇ ਉਹਨਾਂ ਚੁਗਲਾਂ ਨੂੰ ਕਿਹਾ ਕਿ ਜਿਹੜਾ ਕੋਈ ਵਿਅਕਤੀ ਤੁਸੀਂ ਜਾਣਦੇ ਹੋ ਜੋ ਸਿੱਖਾਂ ਨੂੰ ਪ੍ਰਸ਼ਾਦ ਛਕਾਉਂਦਾ ਹੈ, ਉਸ ਨੂੰ ਫੜ ਕੇ ਮੇਰੇ ਕੋਲ ਲੈ ਕੇ ਆਓ। ਹਰ ਭਗਤ ਨਿਰੰਜਨੀਏ ਨੇ ਦੱਸਿਆ ਕਿ ਮਾਝੇ ਵਿੱਚ ਤਾਰੂ ਸਿੰਘ ਨਾਮ ਦਾ ਇੱਕ ਵਿਅਕਤੀ ਰਹਿੰਦਾ ਹੈ ਜੋ ਆਪ ਤਾਂ ਰੁੱਖੀ ਮਿੱਸੀ ਬਚੀ ਖੁਚੀ ਥੋੜ੍ਹੀ ਖਾ ਕੇ ਵੀ ਗੁਜ਼ਾਰਾ ਕਰ ਲੈਂਦਾ ਹੈ, ਪਰ ਸਿੰਘਾਂ ਨੂੰ ਜ਼ਰੂਰ ਪ੍ਰਸ਼ਾਦ ਛਕਾਉਂਦਾ ਹੈ। ਅੱਗੋਂ ਸਿਪਾਹੀ ਕਹਿੰਦੇ ਹਨ, ਨਵਾਬ ਸਾਹਿਬ, ਇਹ ਜਿਹੜੇ ਸਿੱਖ ਪੰਥ ਦੀ ਸੇਵਾ ਕਰਨ ਵਾਲੇ ਹਨ, ਉਹ ਮਰਨ ਤੋਂ ਜਰਾ ਵੀ ਨਹੀਂ ਡਰਦੇ, ਨਾ ਹੀ ਉਹਨਾਂ ਨੂੰ ਕੋਈ ਭੈ ਹੈ ਕਿ ਕੋਈ ਉਹਨਾਂ ਨੂੰ ਸਜ਼ਾ ਦੇਵੇਗਾ। ਉਹ ਵਾਹਿਗੁਰੂ ਵਾਹਿਗੁਰੂ ਹੀ ਕਰਦੇ ਹਨ ਤੇ ਰੱਬ ਦੇ ਭਾਣੇ ਵਿੱਚ ਰਹਿੰਦੇ ਹਨ। ਭਾਈ ਤਾਰੂ ਸਿੰਘ ਵਾਂਗ ਇੱਕ ਹੋਰ ਸਿੱਖ ਹੈ, ਉਸ ਦਾ ਨਾਮ ਹੈ ਮਤਾਬ ਸਿੰਘ। ਉਹ ਮੀਰਾਕੋਟ ਪਿੰਡ ਦਾ ਹੈ। ਜਿਸ ਦਿਨ ਦਾ ਉਸਨੇ ਮੱਸੇ ਰੰਗੜ ਨੂੰ ਮਾਰਿਆ ਹੈ, ਉਸ ਦਿਨ ਦਾ ਪਿੰਡ ਛੱਡ ਕੇ ਜੰਗਲ ਵਿੱਚ ਰਹਿੰਦਾ ਹੈ। ਮਤਾਬ ਸਿੰਘ ਬਾਹਰੋਂ ਨਵਾਬਾਂ, ਚੌਧਰੀਆਂ ਤੇ ਚੁਗਲਾਂ ਨੂੰ ਲੁੱਟ-ਕੁੱਟ ਕੇ ਮਾਇਆ ਲਿਆ ਕੇ ਸਿੰਘਾਂ ਨੂੰ ਦਿੰਦਾ ਹੈ। ਨਵਾਬ ਖਾਨ ਦੋਵਾਂ ਸਿੰਘਾਂ ਨੂੰ ਫੜਨ ਦਾ ਹੁਕਮ ਦੇ ਦਿੰਦਾ ਹੈ। ਨਵਾਬ ਦਾ ਹੁਕਮ ਸੁਣ ਕੇ ਫੌਜਾਂ ਤੁਰੰਤ ਹੀ ਸਿੰਘਾਂ ਨੂੰ ਫੜਨ ਲਈ ਤੁਰ ਪੈਂਦੀਆਂ ਹਨ। ਸਿਪਾਹੀ ਸਭ ਤੋਂ ਪਹਿਲਾਂ ਭਾਈ ਤਾਰੂ ਸਿੰਘ ਜੀ ਦੇ ਪਿੰਡ ਜਾਂਦੇ ਹਨ। ਭਾਈ ਤਾਰੂ ਸਿੰਘ ਜੀ ਨੂੰ ਘਰੋਂ ਜਾ ਕੇ ਗ੍ਰਿਫਤਾਰ ਕਰ ਲਿਆ। ਪੂਲੇ ਪਿੰਡ ਦੇ ਕੋਲ ਹੀ ਪੜਾਣਾ ਪਿੰਡ ਹੈ। ਜਦੋਂ ਫੌਜੀ ਭਾਈ ਤਾਰੂ ਸਿੰਘ ਜੀ ਨੂੰ ਉਹਨਾਂ ਦੇ ਪਿੰਡ ਤੋਂ ਲੈ ਕੇ ਜਾਣ ਲੱਗਦੀ ਹੈ ਤਾਂ ਪੜਾਣੇ ਦੇ ਲੋਕ ਭਾਈ ਤਾਰੂ ਸਿੰਘ ਜੀ ਦੇ ਦਰਸ਼ਨ ਕਰਨ ਲਈ ਇਕੱਠੇ ਹੋ ਜਾਂਦੇ ਹਨ। ਪਰ ਫੌਜ ਲੋਕਾਂ ਦੇ ਸ਼ਮਕਾ ਮਾਰਦੀ ਹੈ, ਭਾਈ ਤਾਰੂ ਸਿੰਘ ਜੀ ਤੋਂ ਦੂਰ ਰਹਿਣ ਲਈ ਕਹਿੰਦੀ ਹੈ। ਪਿੰਡ ਦੇ ਜ਼ਿੰਮੇਵਾਰ ਲੋਕਾਂ ਨੇ, ਜਿਵੇਂ ਕਿ ਸਰਪੰਚ ਤੇ ਪੰਚ, ਸਿਪਾਹੀਆਂ ਨੂੰ ਪੈਸੇ ਦੇ ਕੇ ਭਾਈ ਤਾਰੂ ਸਿੰਘ ਜੀ ਦੇ ਦਰਸ਼ਨ ਕਰ ਲਏ ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਹ ਭਾਈ ਤਾਰੂ ਸਿੰਘ ਜੀ ਨੂੰ ਕਹਿੰਦੇ ਹਨ ਕਿ ਅਸੀਂ ਤੁਹਾਨੂੰ ਸਿਪਾਹੀਆਂ ਨਾਲ ਲੜਾਈ ਕਰਕੇ ਛੁਡਾ ਲੈਂਦੇ ਹਾਂ।
ਪਰ ਭਾਈ ਤਾਰੂ ਸਿੰਘ ਜੀ ਨਾ ਮੰਨੇ। ਭਾਈ ਤਾਰੂ ਸਿੰਘ ਜੀ ਕਹਿੰਦੇ ਹਨ ਕਿ ਅਸੀਂ ਮਰਨ ਦੇ ਭੈ ਤੋਂ ਨਹੀਂ ਨੱਠਣ ਵਾਲੇ। ਅਸੀਂ ਮੌਤ ਤੋਂ ਡਰ ਕੇ ਕਿਵੇਂ ਭੱਜ ਜਾਈਏ? ਅਸੀਂ ਕੱਚੇ ਸਿੱਖ ਨਹੀਂ ਹਾਂ। ਸਾਡੇ ਸਤਿਗੁਰਾਂ ਨੇ ਪੰਥ ਨੂੰ ਰੱਖਣ ਵਾਸਤੇ ਇੰਨੀਆਂ ਸ਼ਹਾਦਤਾਂ ਦਿੱਤੀਆਂ ਹਨ, ਅਸੀਂ ਕਿਵੇਂ ਪਿੱਛੇ ਹਟ ਸਕਦੇ ਹਾਂ? ਇਸ ਤਰ੍ਹਾਂ ਕਰਨ ਨਾਲ ਉਸ ਪਿੰਡ ਦੇ ਸਿੱਖਾਂ ਦੇ ਸਿਰ ਸਰਕਾਰ ਦਾ ਕਹਿਰ ਟੁੱਟਣ ਦਾ ਡਰ ਸੀ। ਸਿਪਾਹੀਆਂ ਨੇ ਭਾਈ ਤਾਰੂ ਸਿੰਘ ਜੀ ਦੀ ਭੈਣ ਨੂੰ ਵੀ ਨਾਲ ਫੜ ਕੇ ਲਿਆਂਦਾ ਸੀ। ਫਿਰ ਪਿੰਡ ਦੇ ਲੋਕਾਂ ਨੇ ਸਿਪਾਹੀਆਂ ਨੂੰ ਹੋਰ ਪੈਸੇ ਦਿੱਤੇ ਤੇ ਕਿਹਾ ਕਿ ਬੀਬੀ ਨੂੰ ਛੱਡ ਦਿਓ, ਸਾਰਿਆਂ ਦੀ ਇੱਜ਼ਤ ਸਾਂਝੀ ਹੈ। ਇਸ ਤਰ੍ਹਾਂ ਉਹਨਾਂ ਨੇ ਬੀਬੀ ਨੂੰ ਛੁਡਾ ਲਿਆ। ਅਗਲੀ ਸਵੇਰ ਸਿਪਾਹੀ ਭਾਈ ਤਾਰੂ ਸਿੰਘ ਜੀ ਨੂੰ ਲੈ ਕੇ ਪੜਾਣੇ ਤੋਂ ਲਾਹੌਰ ਵੱਲ ਨੂੰ ਤੁਰ ਪਏ। ਅੰਤ ਭਾਈ ਤਾਰੂ ਸਿੰਘ ਜੀ ਨੂੰ ਲਾਹੌਰ ਦੇ ਖਾਨ ਬਹਾਦਰ ਦੇ ਸਾਹਮਣੇ ਪੇਸ਼ ਕੀਤਾ ਗਿਆ। ਭਾਈ ਤਾਰੂ ਸਿੰਘ ਜੀ ਨੇ ਖਾਨ ਬਹਾਦਰ ਦੀ ਕਚਹਿਰੀ ਵਿੱਚ ਜਾਂਦੇ ਹੀ ਫਤਿਹ ਬੁਲਾਈ, ਪਰ ਖਾਨ ਬਹਾਦਰ ਅੱਗੋਂ ਗੁੱਸੇ ਵਿੱਚ ਆ ਗਿਆ। ਭਾਈ ਤਾਰੂ ਸਿੰਘ ਜੀ ਪੁੱਛਦੇ ਹਨ ਕਿ ਉਹਨਾਂ ਨੂੰ ਕਿਸ ਗੁਨਾਹ ਲਈ ਕੈਦ ਕੀਤਾ ਹੈ, ਉਹ ਤਾਂ ਉਹਨਾਂ ਨੂੰ ਪੂਰਾ ਟੈਕਸ ਦਿੰਦੇ ਹਨ। ਤਾਂ ਅੱਗੋਂ ਨਵਾਬ ਕਹਿੰਦਾ ਹੈ ਕਿ ਉਹਨੇ ਬਾਗੀ ਸਿੱਖਾਂ ਦੀ ਮਦਦ ਕੀਤੀ ਹੈ, ਇਸ ਜ਼ੁਲਮ ਲਈ ਉਸ ਨੂੰ ਮੌਤ ਦੀ ਸਜ਼ਾ ਹੋ ਸਕਦੀ ਹੈ, ਨਹੀਂ ਤਾਂ ਉਹ ਆਪਣਾ ਧਰਮ ਛੱਡ ਕੇ ਇਸਲਾਮ ਕਬੂਲ ਕਰ ਲਵੇ। ਭਾਈ ਤਾਰੂ ਸਿੰਘ ਜੀ ਨੇ ਇਸਲਾਮ ਪ੍ਰਵਾਨ ਕਰਨ ਤੋਂ ਨਾਂਹ ਕਰ ਦਿੱਤੀ ਤਾਂ ਚਰਖੜੀ ਤੇ ਚੜ੍ਹਾ ਕੇ ਲਹੂ ਲੁਹਾਨ ਕੀਤਾ ਗਿਆ। ਸਿੱਦਕੀ ਫੇਰ ਵੀ ਧਰਮੋਂ ਨਾ ਹਾਰਿਆ। ਉਸ ਨੂੰ ਜੇਲ੍ਹ ਅੰਦਰ ਬੰਦ ਕਰਕੇ ਸਜ਼ਾਵਾਂ ਦੇਣੀਆਂ ਆਰੰਭ ਕਰ ਦਿੱਤੀਆਂ। ਉੱਧਰ ਮੱਸੇ ਦਾ ਕਾਤਲ ਸਰਦਾਰ ਮਤਾਬ ਸਿੰਘ ਪਿੰਡ ਆਇਆ ਤਾਂ ਖਬਰ ਪਾ ਕੇ ਨਿਰੰਜਨੀਏ ਨੇ ਫੌਜ ਲੈ ਕੇ ਫੜਾ ਦਿੱਤਾ। ਉਹ ਖਾਨ ਬਹਾਦਰ ਦੇ ਸਾਹਮਣੇ ਪੇਸ਼ ਹੋਇਆ ਤਾਂ ਮੌਤ ਜਾਂ ਇਸਲਾਮ ਦੀ ਸਜ਼ਾ ਸੁਣਾ ਦਿੱਤੀ। ਜਿਹੜੇ ਸ਼ਹੀਦ ਹੋਣ ਵਾਸਤੇ ਪੈਦਾ ਹੋਏ ਹੋਣ, ਉਹ ਧਰਮ ਕਦੋਂ ਤਿਆਗਦੇ ਹਨ? ਇਸਲਾਮ ਤੋਂ ਇਨਕਾਰ ਕਰਨ ਉੱਤੇ ਸਰਦਾਰ ਮਤਾਬ ਸਿੰਘ ਨੂੰ ਚਰਖੜੀ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ। ਇਸੇ ਸਮੇਂ ਹੀ ਸਰਦਾਰ ਦਿਆਲ ਸਿੰਘ ਸਹੰਸਰੇ ਵਾਲਾ ਚਰਖੜੀ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ। ਸਰਦਾਰ ਗਰਜਾ ਸਿੰਘ ਜੀ ਨੂੰ ਸੂਲੀ ਤੇ ਚੜ੍ਹਾਇਆ ਗਿਆ। ਇਹ ਸਭ ਕੁਝ ਭਾਈ ਤਾਰੂ ਸਿੰਘ ਜੀ ਦੇ ਸਾਹਮਣੇ ਹੋਇਆ। ਕੁਝ ਦਿਨਾਂ ਪਿੱਛੋਂ ਭਾਈ ਤਾਰੂ ਸਿੰਘ ਜੀ ਦੀ ਫੇਰ ਪੇਸ਼ੀ ਹੋਈ। ਨਵਾਬ ਨੇ ਫਿਰ ਕਿਹਾ ਕਿ ਤੂੰ ਇਸਲਾਮ ਕਬੂਲ ਕਰ ਲੈ, ਅਸੀਂ ਤੈਨੂੰ ਛੱਡ ਦੇਵਾਂਗੇ।
ਭਾਈ ਤਾਰੂ ਸਿੰਘ ਜੀ ਕਹਿੰਦੇ ਹਨ ਕਿ ਮੁਸਲਮਾਨ ਬਣ ਜਾਣ ਨਾਲ ਮੈਨੂੰ ਕਦੀ ਮੌਤ ਨਹੀਂ ਆਵੇਗੀ, ਮਰਨਾ ਤਾਂ ਵੀ ਇੱਕ ਦਿਨ ਹੈ, ਫਿਰ ਮੈਂ ਆਪਣਾ ਧਰਮ ਕਿਉਂ ਛੱਡਾਂ? ਫਿਰ ਨਵਾਬ ਭਾਈ ਤਾਰੂ ਸਿੰਘ ਜੀ ਨੂੰ ਲਾਲਚ ਦੇਣ ਦੀ ਕੋਸ਼ਿਸ਼ ਕਰਦਾ ਹੈ ਕਿ ਦੱਸ ਤੈਨੂੰ ਕੀ ਚਾਹੀਦਾ ਹੈ, ਮੈਂ ਦੇਣ ਲਈ ਤਿਆਰ ਹਾਂ। ਪੈਸਾ, ਜ਼ਮੀਨ, ਵੱਡੀ ਹਵੇਲੀ, ਕੋਈ ਸੁੰਦਰ ਇਸਤਰੀ ਮੈਂ ਦੇਣ ਲਈ ਤਿਆਰ ਹਾਂ, ਪਰ ਇਸਲਾਮ ਕਬੂਲ ਲਾ। ਭਾਈ ਤਾਰੂ ਸਿੰਘ ਜੀ ਨੂੰ ਇਹਨਾਂ ਚੀਜ਼ਾਂ ਦਾ ਕੋਈ ਮੋਹ ਨਹੀਂ ਸੀ। ਉਹ ਕਹਿੰਦੇ ਹਨ, ਮੈਨੂੰ ਆਪਣੇ ਧਰਮ ਵਿੱਚ ਪੱਕਾ ਰਹਿਣ ਦਿਓ, ਮੇਰੀ ਸਿੱਖੀ ਮੇਰੇ ਕੇਸਾਂ ਸਵਾਸਾਂ ਨਾਲ ਨਿਭ ਜਾਵੇ, ਮੈਂ ਜਦੋਂ ਵੀ ਮਰਾਂ ਆਪਣੇ ਗੁਰੂ ਦਾ ਸਿੱਖ ਬਣ ਕੇ ਹੀ ਮਰਾਂ। ਨਵਾਬ ਇਹ ਗੱਲ ਸੁਣਦੇ ਸਾਰ ਕ੍ਰੋਧ ਵਿੱਚ ਆ ਗਿਆ। ਜਦੋਂ ਭਾਈ ਤਾਰੂ ਸਿੰਘ ਜੀ ਨੇ ਕੇਸਾਂ ਦਾ ਨਾਮ ਲਿਆ ਕਿ ਮੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ, ਤਾਂ ਨਵਾਬ ਸੜਿਆ ਬਲਿਆ ਕਹਿਣ ਲੱਗਾ, ਮੈਂ ਤੇਰੇ ਕੇਸ ਜੁੱਤੀਆਂ ਮਾਰ-ਮਾਰ ਕੇ ਦੂਰ ਕਰ ਦਿਆਂਗਾ। ਉਸਨੇ ਨਾਈਆਂ ਨੂੰ ਹੁਕਮ ਦੇ ਦਿੱਤਾ, ਇਸ ਦਾ ਸਿਰ ਮੁੰਨ ਦਿਓ, ਧੱਕੇ ਨਾਲ ਮੁਸਲਮਾਨ ਬਣਾ ਦਿਓ। ਤਾਂ ਭਾਈ ਤਾਰੂ ਸਿੰਘ ਜੀ ਕਹਿੰਦੇ ਹਨ, ਉਹ ਨਵਾਬ, ਸਾਨੂੰ ਤੂੰ ਜੂਤ ਦੱਸਦਾ ਹੈ, ਇਹ ਜੁੱਤੀਆਂ ਤੇਰੇ ਸਿਰ ਵੱਜਣਗੀਆਂ, ਦੇਖ ਤੂੰ ਖਾਲਸੇ ਦਾ ਪੰਜਾ। ਜਦੋਂ ਨਾਈ ਕੇਸਾਂ ਉੱਤੇ ਕੈਂਚੀ ਲਾਉਣ ਲੱਗੇ ਤਾਂ ਖੁੰਡੀਆਂ ਹੋ ਗਈਆਂ, ਉਹ ਕੰਮ ਹੀ ਨਾ ਕਰਨ। ਭਾਈ ਤਾਰੂ ਸਿੰਘ ਜੀ ਦਾ ਇੱਕ ਵੀ ਰੋਮ ਨਾ ਕੱਟ ਸਕੇ। ਫਿਰ ਨਾਈ ਕੈਂਚੀਆਂ ਤਿੱਖੀਆਂ ਕਰਕੇ ਲੈ ਕੇ ਆਏ, ਪਰ ਜਦੋਂ ਉਹ ਭਾਈ ਤਾਰੂ ਸਿੰਘ ਜੀ ਕੋਲ ਆਏ ਤਾਂ ਉਹਨਾਂ ਦੇ ਹੱਥ ਕੰਮ ਕਰਨੋਂ ਹਟ ਗਏ, ਸੁੰਨ ਹੋ ਗਏ, ਉਹਨਾਂ ਕੋਲ ਕੈਂਚੀ ਫੜੀ ਹੀ ਨਾ ਜਾਵੇ। ਖਾਲਸੇ ਦੀ ਐਸੀ ਕਲਾ ਹੋਈ ਕਿ ਉਹ ਭਾਈ ਸਿੰਘ ਜੀ ਦਾ ਇੱਕ ਵੀ ਰੋਮ ਨਾ ਕੱਟ ਸਕੇ। ਨਵਾਬ ਨੇ ਹੁਕਮ ਦੇ ਦਿੱਤਾ ਕਿ ਜਾਓ, ਜਾ ਕੇ ਦੋ ਚਾਰ ਮੋਚੀ ਲੈ ਕੇ ਆਓ, ਇਸ ਦੀ ਖੋਪਰੀ ਸਮੇਤ ਇਸ ਦੇ ਕੇਸ ਦੂਰ ਕਰ ਦਿਓ। ਨਵਾਬ ਦੇ ਆਖੇ ਕਸਾਈ ਮੋਚੀ ਰੰਬੀ ਤਿੱਖੀ ਕਰਕੇ ਲੈ ਕੇ ਆ ਗਏ। ਉਹਨਾਂ ਨੇ ਰੰਬੀ ਜੋ ਤਿੱਖੀ ਕੀਤੀ ਹੋਈ ਸੀ ਉਸ ਨੂੰ ਮੱਥੇ ਤੇ ਰੱਖ ਕੇ ਦਬਾ ਦਿੱਤਾ। ਜਿੱਥੇ ਖੋਪੜੀ ਦਾ ਜੋੜ ਮੱਥੇ ਤੇ ਹੁੰਦਾ ਹੈ, ਮੱਥੇ ਤੋਂ ਕੰਨਾਂ ਤੱਕ ਜਿੱਥੇ ਜਿੱਥੇ ਖੋਪੜੀ ਦਾ ਜੋੜ ਸੀ, ਗਿੱਚੀ ਤੋਂ ਲਿਆ ਕੇ ਗਿੱਚੀ ਤੋਂ ਰੰਬੀ ਨਾਲ ਸਾਰਾ ਖੋਪੜ ਲਾਹ ਦਿੱਤਾ। ਭਾਈ ਤਾਰੂ ਸਿੰਘ ਜੀ ਨੇ ਮੁਖੋਂ ਸੀ ਤੱਕ ਨਾ ਕੀਤਾ, ਮੁਖ ਤੋਂ ਧੰਨ ਗੁਰੂ ਧੰਨ ਗੁਰੂ ਸ਼ਬਦ ਹੀ ਨਿਕਲਿਆ। ਇਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਦੀ ਸਿੱਖੀ ਕੇਸਾਂ ਨਾਲ ਨਿਭ ਗਈ, ਕੇਸ ਖੋਪੜ ਦੇ ਨਾਲ ਹੀ ਰਹੇ।
ਇਹ ਸਾਕਾ ਲਾਹੌਰ ਵਿੱਚ ਸ਼ਹੀਦਗੰਜ ਚੌਂਕ ਵਿੱਚ, ਜਿੱਥੇ ਸੜਕ ਦੇ ਦੂਜੇ ਪਾਸੇ ਧਰਮਸ਼ਾਲਾ ਹੈ, ਲੰਡੇ ਬਾਜ਼ਾਰ ਵਿੱਚ ਹੋਇਆ। ਇਹ ਅਨੋਖਾ ਜ਼ੁਲਮ ਵੇਖ ਕੇ ਸਾਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਿਆ। ਲਾਹੌਰ ਦੇ ਸਿੱਖਾਂ ਨੇ ਬੇਨਤੀ ਕੀਤੀ ਤਾਂ ਤਾਰੂ ਸਿੰਘ ਜੀ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ। ਇਸ ਹਾਲਤ ਵਿੱਚ ਭਾਈ ਸਾਹਿਬ ਜੀ 22 ਦਿਨ ਰਹੇ। ਉਹ ਹਰ ਵੇਲੇ ਗੁਰਬਾਣੀ ਦਾ ਪਾਠ ਕਰਦੇ ਰਹਿੰਦੇ ਤੇ ਇਉਂ ਅਨੁਭਵ ਕਰਦੇ ਜਿਵੇਂ ਹੋਇਆ ਹੀ ਕੁਛ ਨਹੀਂ। ਭਾਈ ਤਾਰੂ ਸਿੰਘ ਜੀ ਦੇ ਸਿਰ ਵਿੱਚੋਂ ਖੂਨ ਨਿਕਲ ਰਿਹਾ ਸੀ। ਖੂਨ ਨਾਲ ਸਰੀਰ ਦਾ ਇਸ਼ਨਾਨ ਹੋ ਰਿਹਾ ਸੀ, ਭਾਵ ਇੰਨਾ ਜ਼ਿਆਦਾ ਖੂਨ ਨਿਕਲ ਰਿਹਾ ਸੀ। ਫਿਰ ਭਾਈ ਤਾਰੂ ਸਿੰਘ ਜੀ ਨੂੰ ਧਰਮਸ਼ਾਲਾ ਵਿੱਚ ਬਿਠਾ ਦਿੱਤਾ। ਨਵਾਬ ਚਾਮਲ ਗਿਆ ਕਿ ਇਹ ਮੇਰਾ ਕੀ ਵਿਗਾੜ ਸਕਿਆ, ਮੈਂ ਤਾਂ ਉਸੇ ਤਰ੍ਹਾਂ ਹੀ ਸੌਖਾ ਬੈਠਾ ਹਾਂ, ਮੈਂ ਤਾਂ ਇਸ ਦੇ ਕੇਸ ਉਤਾਰ ਦਿੱਤੇ ਹਨ, ਮੈਂ ਤਾਂ ਇਸ ਦੀ ਗੱਲ ਝੂਠੀ ਕਰ ਦਿੱਤੀ ਹੈ। ਤਾਂ ਅੱਗੇ ਭਾਈ ਤਾਰੂ ਸਿੰਘ ਜੀ ਕਹਿੰਦੇ ਹਨ, ਗੱਲ ਤੈਨੂੰ ਸਮਝ ਹੀ ਨਹੀਂ ਆਈ, ਤੂੰ ਮੇਰੇ ਕੇਸ ਤਾਂ ਨਹੀਂ ਉਤਾਰ ਸਕਿਆ, ਮੇਰੇ ਕੇਸ ਮੇਰੀ ਖੋਪੜੀ ਦੇ ਨਾਲ ਹਨ, ਮੇਰਾ ਸਰੀਰਕ ਅੰਗ ਤਾਂ ਵੱਖਰਾ ਕਰ ਦਿੱਤਾ ਹੈ, ਪਰ ਕੇਸ ਤਾਂ ਨਹੀਂ ਉਤਾਰ ਸਕਿਆ ਤੂੰ। ਤੇਰੇ ਜੁੱਤੀਆਂ ਮਾਰ ਕੇ ਅੱਗੇ ਲਾ ਕੇ ਲੈ ਕੇ ਜਾਣਾ ਹੈ, ਇਸੇ ਕਰਕੇ ਮੈਂ ਸਰੀਰ ਕਰਕੇ ਜਿਉਂਦਾ ਬੈਠਾ ਹਾਂ, ਤੂੰ ਨਰਕ ਵਿੱਚ ਜਾਣ ਦੀ ਤਿਆਰੀ ਕਰ। ਬਸ ਐਨੀ ਗੱਲ ਕਹਿਣ ਦੀ ਹੀ ਦੇਰ ਸੀ, ਉਸੇ ਵੇਲੇ ਨਵਾਬ ਦਾ ਪਿਸ਼ਾਬ ਬੰਦ ਹੋ ਗਿਆ। ਜਦੋਂ ਨਵਾਬ ਦਾ ਹੱਗਣਾ ਮੂਤਣਾ ਬੰਦ ਹੋ ਗਿਆ, ਉਹ ਤੜਫਣ ਲੱਗ ਗਿਆ। ਕਦੀ ਮੂਧਾ ਪੈਂਦਾ, ਕਦੀ ਸਿੱਧਾ ਹੁੰਦਾ, ਕਦੀ ਕਿਤੇ ਲਟਦਾ, ਕਦੀ ਕਿਤੇ। ਵੈਦ ਹਕੀਮ ਸੱਦੇ ਗਏ, ਪਰ ਕੋਈ ਫਰਕ ਨਾ ਪਿਆ। ਜਦੋਂ ਨਵਾਬ ਦੀ ਸਿਹਤ ਦਿਨੋਂ ਦਿਨ ਖਰਾਬ ਰਹਿਣ ਲੱਗੀ, ਇੰਨਾ ਦੁੱਖ ਤਕਲੀਫ ਸਹਿਣਾ ਔਖਾ ਹੋ ਗਿਆ, ਫਿਰ ਉਸ ਨੂੰ ਅਹਿਸਾਸ ਹੋਇਆ, ਕਾਜੀ, ਮੁੱਲਾ, ਪੀਰ, ਪੈਗੰਬਰ ਕੋਈ ਵੀ ਉਸ ਨੂੰ ਰਾਜੀ ਨਹੀਂ ਕਰ ਸਕਦਾ। ਫਿਰ ਉਸ ਨੂੰ ਇਸ ਤਰ੍ਹਾਂ ਲੱਗਿਆ ਕਿ ਮੈਂ ਜਿਨ੍ਹਾਂ ਨੂੰ ਸਜ਼ਾਵਾਂ ਦਿੱਤੀਆਂ ਹਨ, ਜੇਕਰ ਉਹਨਾਂ ਨੂੰ ਛੱਡ ਦੇਵਾਂ ਤਾਂ ਮੈਂ ਠੀਕ ਹੋ ਜਾਵਾਂਗਾ। ਉਸ ਨੇ ਜੇਲ੍ਹ ਵਿੱਚੋਂ ਸਾਰੇ ਕੈਦੀ ਰਿਹਾ ਕਰਵਾ ਦਿੱਤੇ, ਪਰ ਫਿਰ ਵੀ ਕੋਈ ਫਰਕ ਨਾ ਪਿਆ। ਫਿਰ ਉਸ ਨੂੰ ਇਹ ਅਹਿਸਾਸ ਹੋ ਗਿਆ ਕਿ ਬੇਕਸੂਰ ਭਾਈ ਤਾਰੂ ਸਿੰਘ ਜੀ ਦਾ ਸਰਾਪ ਹੀ ਉਸ ਨੂੰ ਲੱਗ ਗਿਆ ਹੈ। ਉਸ ਨੇ ਸਰਦਾਰ ਸਬੇਗ ਸਿੰਘ ਜੰਬਰ ਨੂੰ ਭਾਈ ਤਾਰੂ ਸਿੰਘ ਜੀ ਕੋਲ ਮਾਫੀ ਮੰਗਣ ਵਾਸਤੇ ਭੇਜਿਆ। ਭਾਈ ਤਾਰੂ ਸਿੰਘ ਜੀ ਨੇ ਕਿਹਾ ਕਿ ਮੇਰੇ ਹੱਥੋਂ ਤੀਰ ਨਿਕਲ ਚੁੱਕਾ ਹੈ, ਹੁਣ ਤਾਂ ਅੰਮ੍ਰਿਤਸਰ ਜਾਓ ਤੇ ਪੰਥ ਪਾਸ ਬੇਨਤੀ ਕਰੋ। ਸਰਦਾਰ ਸਬੇਗ ਸਿੰਘ ਜੀ ਖਾਨ ਬਹਾਦਰ ਵੱਲੋਂ ਨਜ਼ਰਾਨਾ ਲੈ ਕੇ ਅੰਮ੍ਰਿਤਸਰ ਪੁੱਜੇ। ਅੱਗੇ ਅਕਾਲ ਬੁੰਗੇ ਬੁੱਢੇ ਦਲ ਦਾ ਉਤਾਰਾ ਸੀ।
ਸਰਦਾਰ ਸਬੇਗ ਸਿੰਘ ਨੇ ਨਵਾਬ ਕਪੂਰ ਸਿੰਘ ਕੋਲ ਬੇਨਤੀ ਕੀਤੀ। ਅੰਤ ਸਾਰੇ ਪੰਥ ਨੇ ਗੁਰੂ ਅੱਗੇ ਅਰਦਾਸ ਕਰਕੇ ਸਬੇਗ ਸਿੰਘ ਨੂੰ ਹੁਕਮ ਦਿੱਤਾ ਕਿ ਸੰਤ ਸਰੂਪ ਭਾਈ ਤਾਰੂ ਸਿੰਘ ਜੀ ਦਾ ਸਰਾਪ ਅਸਲੋਂ ਤਾਂ ਨਹੀਂ ਟਲੇਗਾ, ਪਰ ਭਾਈ ਸਾਹਿਬ ਜੀ ਦੀ ਜੁੱਤੀ ਖਾਨ ਬਹਾਦਰ ਦੇ ਸਿਰ ਵਿੱਚ ਮਾਰਨ ਨਾਲ ਪੇਸ਼ਾਬ ਖੁੱਲ੍ਹ ਕੇ ਆ ਜਾਵੇਗਾ। ਸਰਦਾਰ ਸਬੇਗ ਸਿੰਘ ਨੇ ਸਾਰੀ ਗੱਲ ਖਾਨ ਬਹਾਦਰ ਨੂੰ ਜਾ ਕੇ ਦੱਸੀ। ਉਹਨੇ ਇੰਨਾ ਹੀ ਜ਼ਰੂਰੀ ਸਮਝਿਆ। ਜਿਉਂ-ਜਿਉਂ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਖਾਨ ਬਹਾਦਰ ਦੇ ਸਿਰ ਵਿੱਚ ਵੱਜਦੀ, ਤਿਉਂ-ਤਿਉਂ ਉਸ ਨੂੰ ਆਰਾਮ ਪ੍ਰਤੀਤ ਹੁੰਦਾ ਤੇ ਪਿਸ਼ਾਬ ਖੁੱਲ੍ਹ ਕੇ ਆ ਜਾਂਦਾ। ਇਸ ਉਪਕਾਰ ਦੇ ਬਦਲੇ ਸਰਦਾਰ ਸਬੇਗ ਸਿੰਘ ਨੂੰ ਲਾਹੌਰ ਦਾ ਕੋਤਵਾਲ ਬਣਾ ਦਿੱਤਾ ਗਿਆ, ਜਿਸ ਨੇ ਚਰਖੜੀ, ਸੂਲੀ ਆਦਿ ਸਜ਼ਾਵਾਂ ਬੰਦ ਕਰਾ ਦਿੱਤੀਆਂ। ਸ਼ਹਿਰ ਦੇ ਦਰਵਾਜ਼ਿਆਂ ਉੱਤੇ ਚਿਣੇ ਹੋਏ ਤੇ ਖੂਹਾਂ ਵਿੱਚ ਸੁੱਟੇ ਹੋਏ ਸਿੰਘਾਂ ਦੇ ਸਿਰ ਕੱਢ ਕੇ ਉਸਨੇ ਸੰਸਕਾਰ ਕਰ ਦਿੱਤੇ ਤੇ ਥਾਂ-ਥਾਂ ਸ਼ਹੀਦਾਂ ਦੀਆਂ ਯਾਦਗਾਰਾਂ ਕਾਇਮ ਕੀਤੀਆਂ। ਅੰਤ ਕਈ ਦਿਨ ਕੀਤੇ ਕਰਮਾਂ ਦਾ ਫਲ ਭੋਗ ਕੇ ਸੂਬੇਦਾਰ ਖਾਨ ਬਹਾਦਰ ਜ਼ਕਰੀਆ ਖਾਨ 1 ਜੁਲਾਈ 1745 ਈਸਵੀ ਨੂੰ ਮਰਿਆ ਗਿਆ। ਇਹ ਖਬਰ ਜਦੋਂ ਭਾਈ ਤਾਰੂ ਸਿੰਘ ਜੀ ਨੂੰ ਪਹੁੰਚੀ ਤਾਂ ਉਹ ਵੀ ਜਪਜੀ ਸਾਹਿਬ ਦਾ ਪਾਠ ਕਰਕੇ ਸਰੀਰ ਤਿਆਗ ਗਏ। ਉੱਥੇ ਅੱਜ ਤੱਕ ਭਾਈ ਸਾਹਿਬ ਜੀ ਦਾ ਸ਼ਹੀਦ ਗੰਜ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਤੁਸੀਂ ਆਉਣ ਵਾਲੀਆਂ ਵੀਡੀਓ ਨੂੰ ਦੇਖ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।